ਬਿਜਲੀ ਮੁਲਾਜ਼ਮਾਂ ਵੱਲੋਂ ਸਮੂਹਿਕ ਛੁੱਟੀ ਲੈ ਕੇ ਆਪਣੀਆਂ ਮੰਗਾਂ ਸੰਬੰਧੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੂਜੇ ਦਿਨ ਵੀ ਬਿਜਲੀ ਮੁਲਾਜ਼ਮਾਂ ਨੇ ਧਰਨਾ ਦਿੰਦੇ ਹੋਏ ਨਾਅਰੇਬਾਜ਼ੀ ਕੀਤੀ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਨੇ ਕਿਹਾ ਕਿ ਜੇਕਰ ਜਲਦ ਤੋਂ ਜਲਦ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕਰਮਚਾਰੀਆਂ ਦੀ ਹੜਤਾਲ ਆ ਜੀ। ਸਾਡੇ ਨਾਲ ਵਾਰ-ਵਾਰ ਸਰਕਾਰ ਮੀਟਿੰਗਾਂ ਦੇ ਵਿੱਚ ਮੰਗਾਂ ਦੇ ਸਮਝੌਤੇ ਕਰ ਕਰ ਮੁੱਕਰ ਰਹੀ ਹੈ ਜੀ। ਇਹ ਸਾਡੀਆਂ ਲੰਬੇ ਸਮੇਂ ਤੋਂ ਮੰਗਾਂ ਚੱਲ ਰਹੀਆਂ ਨੇ। ਸਾਡੇ ਨਾਲ 2/6/25 ਨੂੰ ਮੀਟਿੰਗ ਹੋਈ ਸੀ ਬਿਜਲੀ ਮੰਤਰੀ ਜੀ ਤੇ ਮੈਨੇਜਮੈਂਟ ਨਾਲ ਮੋਹਾਲੀ ਵਿਖੇ। ਸਾਡੀਆਂ ਬਹੁਤ ਸਾਰੀਆਂ ਮੰਗਾਂ ਤੇ ਉੱਥੇ ਸਮਝੌਤਾ ਹੋਇਆ। ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਬਿਜਲੀ ਬੋਰਡ ਨੂੰ ਜਿਹੜੀਆਂ ਸਾਡੀਆਂ ਦੋ ਡਿਵੀਜ਼ਨਾਂ ਲਾਲੜੂ ਅਤੇ ਖਰੜ ਪ੍ਰਾਈਵੇਟ ਕਰਨ ਦੀ ਆ। ਸਾਡੇ ਜਿਹੜੇ ਨਵੇਂ 45,000 ਅਸਾਮੀਆਂ ਖਾਲੀ ਪਈਆਂ ਨੇ, ਉਹਨਾਂ ਨੂੰ ਭਰਨ ਦੀ ਆ। ਬਾਕੀ ਸਾਡੀਆਂ ਰੂਟੀਨ ਦੀਆਂ ਮੰਗਾਂ ਨੇ ਜਿਹੜੀਆਂ, ਉਹਦੀਆਂ ਮੰਗਾਂ ਨੇ ਸਾਡੀਆਂ 20 ਤੋਂ 25 ਮੰਗਾਂ ਦੇ ਉੱਤੇ ਸਾਡੇ ਨਾਲ ਸਮਝੌਤਾ ਹੋਇਆ ਸੀਗਾ 2/6 ਨੂੰ। ਸਰਕਾਰ ਨੇ 10 ਦਿਨਾਂ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਸੀ ਅਸੀਂ ਲਾਗੂ ਕਰਾਂਗੇ। ਉਸ ਤੋਂ ਬਾਅਦ ਅਸੀਂ 12 ਤਰੀਕ ਨੂੰ ਦੁਬਾਰਾ ਫੇਰ ਮੈਨੇਜਮੈਂਟ ਨਾਲ ਗੱਲਬਾਤ ਕੀਤੀ, ਤਾਂ ਦੁਬਾਰਾ ਫੇਰ ਸਾਡੇ ਸੀਐਮਡੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਸਾਨੂੰ 10 ਦਿਨ ਦਾ ਸਮਾਂ ਦਿਓ ਜੀ, ਅਸੀਂ ਮੰਗਾਂ ਨੂੰ ਲਾਗੂ ਕਰਾਂਗੇ। ਫਿਰ ਅਸੀਂ ਦੁਬਾਰਾ 24 ਤਰੀਕ ਤੱਕ ਉਹਨਾਂ ਨੂੰ ਸਮਾਂ ਦਿੱਤਾ, ਤਾਂ ਉਹਨਾਂ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕਰਿਆ। ਦੁਬਾਰਾ ਬੀਓਡੀ ਦੀ ਮੀਟਿੰਗ ਹੋਈ ਤਾਂ ਕੋਈ ਉੱਥੇ ਏਜੰਡਾ ਨਹੀਂ ਲਾਇਆ ਗਿਆ। ਤਾਂ ਦੁਬਾਰਾ ਅਸੀਂ ਬਿਜਲੀ ਮੰਤਰੀ ਦੇ ਰਿਹਾਇਸ਼ ਦੇ ਅੱਗੇ ਅੰਮ੍ਰਿਤਸਰ ਧਰਨਾ ਦਿੱਤਾ 29 ਤਰੀਕ ਨੂੰ। ਤਾਂ ਸਾਡੇ ਨਾਲ ਫਿਰ ਵੀ ਡਾਇਰੈਕਟਰ ਸਾਹਿਬ ਸਾਡੇ ਆਏ ਉੱਥੇ ਸਟੇਜ ਤੇ, ਸਾਨੂੰ ਭਰੋਸਾ ਦੇ ਕੇ ਗਏ ਕਿ ਸਾਰੀਆਂ ਮੰਗਾਂ ਦਾ ਆਪਾਂ ਹੱਲ ਕਰਾਂਗੇ। ਤਾਂ ਫਿਰ ਵੀ ਸਾਡੇ ਨਾਲ ਕੋਈ ਰਾਬਤਾ ਨਹੀਂ ਕਾਇਮ ਕੀਤਾ ਗਿਆ। ਜਿਸ ਦੇ ਰੋਸ ਵਜੋਂ ਅੱਜ ਬਿਜਲੀ ਬੋਰਡ ਦੀਆਂ ਸਮੂਹ ਜਥੇਬੰਦੀਆਂ ਜੁਆਇੰਟ ਫੋਰਮ ਅਤੇ ਏਕਤਾ ਮੰਚ ਰੋਸ ਦੇ ਵਜੋਂ 11, 12, 13 ਦੀ ਛੁੱਟੀ ਦੇ ਉੱਤੇ ਚੱਲ ਰਹੀਆਂ ਨੇ ਮਾਸ ਲੀਵ ਦੇ ਉੱਪਰ। ਜੇਕਰ ਸਾਡੀਆਂ ਮੰਗਾਂ ਹਜੇ ਵੀ ਨਾ ਮੰਨੀਆਂ ਗਈਆਂ ਤਾਂ ਇਸ ਨੂੰ ਅੱਗੇ ਵੀ ਵਧਾਵਾਂਗੇ। ਅਸੀਂ ਕਿਸਾਨ ਅਤੇ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨਾਲ ਵੀ ਸੰਪਰਕ ਕਰਾਂਗੇ। ਸਾਡੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਬਾਹਰ ਨੇ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਸਾਡੀ। ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਉਹਨਾਂ ਨੂੰ ਨਾਲ ਰਲਾ ਕੇ ਤਿੱਖਾ ਸੰਘਰਸ਼ ਦੇਵਾਂਗੇ।
ਸੀਐਮ ਸਾਹਿਬ ਵੱਲੋਂ ਦਿੱਤੇ ਬਿਆਨ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਆਪਣੇ ਹੱਕਾਂ ਲਈ ਹਮੇਸ਼ਾ ਜਥੇਬੰਦੀਆਂ ਲੜਦੀਆਂ ਆਈਆਂ ਨੇ, ਲੜਦੀਆਂ ਰਹਿਣਗੀਆਂ। 11, 12, 13 ਦੀ ਜੋ ਅਸੀਂ ਸਮੂਹਿਕ ਛੁੱਟੀ ਦਿੱਤੀ ਹੈ, ਉਸ ਨੂੰ ਪੂਰਨ ਤੌਰ ਤੇ ਅਸੀਂ ਲਾਗੂ ਕਰਾਂਗੇ ਜਿੰਨਾ ਚਿਰ ਸਾਡੀਆਂ ਇਨ ਬਿਨ ਮੰਗਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ। ਅਸੀਂ ਦੁਬਾਰਾ ਫੇਰ ਬਿਜਲੀ ਮੰਤਰੀ ਨੂੰ, ਮੈਨੇਜਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਵੀ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੀਆਂ ਜਾਣ। ਜਿੰਨਾ ਜਿੰਨਾ ਚਿਰ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ, ਚਾਹੇ ਸੰਘਰਸ਼ ਹੋਰ ਲੰਬਾ ਹੋ ਜੇ, ਅਸੀਂ ਓਨਾ ਚਿਰ ਇਸ ਸੰਘਰਸ਼ ਨੂੰ ਹੋਰ ਲੰਬਾ ਚਲਾਵਾਂਗੇ। ਇਸ ਦੇ ਵਿੱਚ ਸਾਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਸਾਡੀ ਗੱਲਬਾਤ ਹੋਈ ਆ। ਨੁਮਾਇੰਦੇ ਕਹਿੰਦੇ ਨੇ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਅਸੀਂ ਵੀ ਉਹਨਾਂ ਦੇ ਨਾਲ ਕੰਟੈਕਟ 'ਚ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸੰਘਰਸ਼ ਨੂੰ ਹੋਰ ਲੰਬਾ ਕਰਨਾ ਪਿਆ ਤਾਂ ਅਸੀਂ ਆਪਣੀਆਂ ਮੰਗਾਂ ਲਈ ਹੋਰ ਲੰਬਾ ਕਰਾਂਗੇ।
ਸਾਡਾ ਬਿਜਲੀ ਬੋਰਡ ਹੁੰਦਾ ਸੀ, ਇਹ ਸਰਕਾਰਾਂ ਨੇ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਤੋੜ ਕੇ ਨਿੱਜੀ ਹੱਥਾਂ ਦੇ ਵਿੱਚ ਦਿੱਤਾ। ਜਦੋਂ ਤੋਂ ਸਾਡੇ ਇਸ ਬਿਜਲੀ ਬੋਰਡ ਨੂੰ ਪਾਵਰਕਾਮ ਬਣਾਇਆ ਨਾ, ਉਦੋਂ ਤੋਂ ਹੀ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਛਾਂਟੀ ਕੀਤੀ ਜਾ ਰਹੀ ਆ, ਉਹਨਾਂ ਨੂੰ ਘਟਾਇਆ ਜਾ ਰਿਹਾ। 1.25 ਲੱਖ ਤੋਂ ਮੁਲਾਜ਼ਮ 35-40 ਹਜ਼ਾਰ ਮੁਲਾਜ਼ਮ ਰਹਿ ਗਏ ਆ। ਉਹ ਕੰਮ ਉਦੋਂ ਦੁੱਗਣਾ ਤਿੱਗਣਾ ਹੋ ਗਿਆ, ਪਰ ਇਹ ਸਰਕਾਰਾਂ ਫੇਰ ਵੀ ਉਹਨਾਂ ਦੀਆਂ ਵਾਜਬ ਮੰਗਾਂ ਨਹੀਂ ਮੰਨ ਰਹੀਆਂ। ਮਜਬੂਰੀ ਦੇ ਵਿੱਚ ਇਹਨਾਂ ਸਾਰੇ ਮੁਲਾਜ਼ਮਾਂ ਨੂੰ ਇਹਨਾਂ ਹੜਤਾਲਾਂ ਤੇ ਬੈਠਣਾ ਪੈ ਰਿਹਾ ਹੈ। ਇਸ ਕਰਕੇ ਇਹ ਨਿਖੇਧ ਸਰਕਾਰਾਂ ਤੇ ਮੈਨੇਜਮੈਂਟ ਜੋ ਜਿਹੜੇ ਕਮਾ ਕੇ ਦਿੰਦੇ ਆ ਉਹਨਾਂ ਨੂੰ ਹੀ ਕੁਝ ਦੇ ਰਹੀਆਂ। ਇਸ ਕਰਕੇ ਅਸੀਂ ਇਸ ਸਰਕਾਰ ਦੀ ਤੇ ਪਾਵਰਕਾਮ ਦੀ ਮੈਨੇਜਮੈਂਟ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਲੰਮਾ ਸਮਾਂ ਅਸੀਂ ਬਿਜਲੀ ਬੋਰਡ ਨੂੰ, ਜਦੋਂ ਅਸੀਂ ਪਬਲਿਕ ਸੈਕਟਰ ਦਾ ਅਦਾਰਾ ਸੀ, ਅਸੀਂ ਕਾਇਮ ਰੱਖਿਆ। ਉਸ ਪਬਲਿਕ ਸੈਕਟਰ ਦੇ ਅਦਾਰੇ ਦੇ ਵਿੱਚ ਲੋਕਾਂ ਦੇ ਵੀ ਬੜੇ ਕੰਮ ਹੁੰਦੇ ਸਨ। ਅੱਜ ਲੋਕ ਵੀ ਆਪਣੇ ਟਿਊਬਵੈੱਲ ਕਨੈਕਸ਼ਨ ਲੈਣ ਤੋਂ ਜਾਂ ਹੋਰ ਕਨੈਕਸ਼ਨ ਲੈਣ ਤੋਂ ਬੜੇ ਔਖੇ ਹੈ। ਪਰਚੇਜ ਆਰਡਰਾਂ ਦੇ ਵਿੱਚ ਬੜੀ ਹੇਰਾਫੇਰੀ ਕਰ ਰਹੇ ਹੈ। ਜਿਹੜਾ ਮੀਟਰ 267 ਰੁਪਈਆ ਦਾ ਮੀਟਰ ਹੈ, ਉਸ ਦੀ ਕੀਮਤ ਅੱਜ 1000 1070 ਰੁਪਏ ਭਰਾਈ ਜਾ ਰਹੀ ਹੈ ਤੇ ਇਸ ਕਰਕੇ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈ। ਪਹਿਲਾਂ ਪਬਲਿਕ ਸੈਕਟਰ ਦੇ ਅਦਾਰੇ ਦੇ ਵਿੱਚ 120 ਰੁਪਏ ਮੀਟਰ ਦੇ ਭਰਾਏ ਜਾਂਦੇ ਸੀ, ਅੱਜ 1070 ਰੁਪਏ ਕਰ ਦਿੱਤੇ ਗਏ ਆ। ਇਸ ਤਰ੍ਹਾਂ ਲੋਕਾਂ ਦੀ ਲੁੱਟ ਕਰ ਰਹੀ ਹੈ। ਬੇਨਤੀ ਕਰਦੇ ਹਾਂ, ਲੋਕ ਵੀ ਸਾਡੇ ਨਾਲ ਖੜਦੇ ਆ। ਜਿਹੜੀਆਂ ਜਥੇਬੰਦੀਆਂ ਕਿਸਾਨ ਯੂਨੀਅਨ, ਹੋਰ ਜਥੇਬੰਦੀਆਂ ਵੀ ਸਾਡੇ ਸੰਘਰਸ਼ ਦੀ ਹਮਾਇਤ ਕਰਦੀਆਂ। ਅਸੀਂ ਵੀ ਰਿਟਾਇਰੀ ਹਾਂ, ਜਿਹੜੇ ਸਾਡੇ ਸਾਥੀ ਇਸ ਹੱਕ ਕੇ ਸਾਡੇ ਸਾਥੀ ਜਿਹੜੇ ਛੋਟੇ ਇਸ ਪਾਵਰਕਾਮ ਨੂੰ ਚਲਾ ਰਹੇ ਆ, ਉਹਨਾਂ ਦੀ ਹਮਾਇਤ ਦੇ ਵਿੱਚ ਆਉਂਦੇ ਹਾਂ, ਕਿਉਂਕਿ ਸਾਡੀਆਂ ਵੀ ਕੱਲ੍ਹ ਨੂੰ ਪੈਨਸ਼ਨਾਂ ਦਾ ਸਵਾਲ ਹੈ, ਸਾਡੀਆਂ ਪੈਨਸ਼ਨਾਂ ਤੇ ਵੀ ਕੱਟ ਲੱਗਣੀਆਂ, ਸਾਡਾ ਵੀ ਹੱਕ ਬਣਦਾ ਅਸੀਂ ਲੜੀਏ। ਤੋ ਇਸ ਚੈਨਲ ਦੇ ਸਹਾਰੇ ਇਸ ਸਰਕਾਰ ਨੂੰ ਕਿ ਤੁਸੀਂ ਜਿਹੜੇ ਲੋਕਾਂ ਦੇ ਨਾਲ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਆਏ ਹੋ, ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕਰ ਰਹੇ। ਇਸ ਕਰਕੇ ਥੋੜਾ ਸਮਾਂ ਰਹਿ ਗਿਆ, ਤੁਹਾਨੂੰ ਵੀ ਚੱਲਦਾ ਕੀਤਾ ਜਾਊਗਾ। ਤੇ ਮੈਨੇਜਮੈਂਟ ਆ ਜਿਹੜੀ ਬੇਸ਼ੱਕ ਪਬਲਿਕ ਸੈਕਟਰ ਦੀ ਹੋਵੇ, ਬੇਸ਼ੱਕ ਪਾਵਰਕਾਮ ਦੀ ਹੈ, ਲਿਮਟਿਡ ਹੈ, ਇਸ ਨੂੰ ਵੀ ਜਿਹੜੇ ਮੁਲਾਜ਼ਮ ਹੈ, ਜੇ ਕਿਰਤੀ ਲੋਕ ਨਾ ਤੁਸੀਂ ਫਾਇਦਾ ਨਹੀਂ ਕਰੋਗੇ ਤੇ ਬਾਹਲਾ ਚਿਰ ਤੁਸੀਂ ਨਹੀਂ ਚੱਲ ਸਕਦੇ। ਇਸ ਕਰਕੇ ਮੈਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕਵਰਿੰਗ ਕੀਤੀ ਹੈ, ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਜਗਰਾਉਂ ਵਿਖੇ ਵੀ ਬਿਜਲੀ ਮੁਲਾਜ਼ਮਾਂ ਦਾ ਧਰਨਾ ਪ੍ਰਦਰਸ਼ਨ ਦੂਸਰੇ ਦਿਨ ਜਾਰੀ ਰਿਹਾ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਨੇ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਜਲਦ ਤੋਂ ਜਲਦ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ। ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਉਹਨਾਂ ਆਪਣਾ ਸੰਘਰਸ਼ ਤੇਜ਼ ਕਰਨ ਦੀ ਚੇਤਾਵਨੀ ਦਿੱਤੀ।
ਅੱਜ ਅਸੀਂ ਪੰਜਾਬ ਸਰਕਾਰ ਦੇ ਨੁਮਾਇੰਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਤੇ ਸਾਡੀ ਪਾਵਰਕਾਮ ਦੀ ਮੈਨੇਜਮੈਂਟ ਪਿਛਲੇ ਦਿਨੀ ਸਾਡੇ ਪੰਜਾਬ ਦੇ ਸਾਂਝੇ ਥੜੇ ਨੂੰ ਮੀਟਿੰਗ ਦੇ ਕੇ ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀਆਂ ਭਖਦੀਆਂ ਮੰਗਾਂ, ਉਹਨਾਂ ਤੇ ਵਿਚਾਰ ਸਾਂਝਾ ਕੀਤਾ ਸੀ, ਜਿਹਦੇ ਵਿੱਚ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਸਾਡੀਆਂ ਡਿਮਾਂਡਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਭਖਦੀਆਂ ਮੰਗਾਂ ਸੀ, ਮੰਗਾਂ ਸਾਡੀਆਂ 25 ਮੰਗਾਂ ਤੋਂ ਉੱਪਰ ਸਾਡਾ ਚਾਰਟ ਆ ਜਿਹੜਾ, ਜਿਹਦੇ ਵਿੱਚੋਂ ਮੇਨ ਮੰਗਾਂ ਸਾਡੀਆਂ ਵੀ ਜਿਵੇਂ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਨਵੇਂ ਜਿਹੜੇ ਸਾਡੇ ਭਰਤੀ ਹੋ ਰਹੇ ਮੁਲਾਜ਼ਮ ਆ ਉਹਨਾਂ ਤੇ ਲਾਗੂ ਕਰਨਾ, ਤੇ ਜਿਹੜੇ ਸੈਂਟਰ ਦੇ ਸਕੇਲ ਆ ਉਹਦੀ ਜਗ੍ਹਾ ਦੇ ਉੱਪਰ ਪੰਜਾਬ ਸਰਕਾਰ ਦੇ ਜਿਹੜੇ ਸਕੇਲ ਆ ਉਹ ਲਾਗੂ ਕਰਨਾ, ਤੇ ਹੋਰ ਜਿਹੜੀਆਂ ਕਾਫੀ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਪੈਂਡਿੰਗ ਪਈਆਂ ਮੰਗਾਂ ਸੀਗੀਆਂ, ਜਿਹਦੇ ਵਿੱਚੋਂ 21 ਮੰਗਾਂ ਦੇ ਉੱਪਰ ਪੰਜਾਬ ਸਰਕਾਰ ਦੀ ਨੁਮਾਇੰਦੇ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਪੰਜਾਬ ਤੇ ਪਾਵਰਕਾਮ ਦੀ ਮੈਨੇਜਮੈਂਟ ਮੰਨ ਚੁੱਕੀ ਆ। ਮੰਨ ਕੇ ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਅਸੀਂ 10 ਦਿਨ ਦੇ ਵਿੱਚ ਜਿਹੜੇ ਸਰਕੂਲਰ ਆ ਉਹ ਤੁਹਾਨੂੰ ਜਾਰੀ ਕਰਕੇ ਅਸੀਂ ਦੇ ਦੇਵਾਂਗੇ, ਪਰ ਅਸੀਂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਉਹਨਾਂ ਨੇ 10 ਦਿਨ ਕੀ ਕਾਫੀ ਸਮਾਂ ਜਿਹੜਾ ਇਸ ਟਾਲ ਮਟੋਲ ਦੀ ਨੀਤੀ ਦੇ ਵਿੱਚ ਜਿਹੜਾ ਲੰਘਾਤਾ। ਉਸ ਤੋਂ ਬਾਅਦ ਸਾਡੇ ਪੰਜਾਬ ਦੇ ਨੁਮਾਇੰਦਿਆਂ ਨੇ ਪੱਤਰ ਲਿਖ ਕੇ ਵੀ ਹੋਰ ਵੀ ਆਪਣੇ ਸਾਧਨਾਂ ਦੇ ਰਾਹੀਂ ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਤੇ ਪਾਵਰਕਾਮ ਦੀ ਜਿਹੜੀ ਆ ਮੈਨੇਜਮੈਂਟ ਆ ਉਹਨਾਂ ਤੋਂ ਮੰਗ ਕੀਤੀ ਸੀ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹਨਾਂ ਦੇ ਸਾਰੇ ਸਰਕੂਲਰ ਸਾਨੂੰ ਜਾਰੀ ਕਰਕੇ ਦਿੱਤੇ ਜਾਣ, ਵੀ ਨਹੀਂ ਤਾਂ ਅਸੀਂ ਅਗਲੇ ਜਿਹੜੇ ਸੰਘਰਸ਼ ਆ ਉਹ ਅਸੀਂ ਲੜਨ ਜਾ ਰਹੇ ਹਾਂ। ਜਿਹਦੇ ਵਿੱਚ ਅਸੀਂ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਪੰਜਾਬ ਉਹਨਾਂ ਦਾ ਅਸੀਂ ਸਾਂਝੇ ਤੌਰ ਤੇ ਬਹੁਤ ਵੱਡੀ ਪੱਧਰ ਤੇ ਅਸੀਂ ਜਾ ਕੇ ਉੱਥੇ ਜਿਹੜਾ ਉੱਥੇ ਧਰਨਾ ਲਾਇਆ ਤੇ ਰੋਸ ਮਾਰਚ ਕੀਤਾ। ਉਸ ਤੋਂ ਬਾਅਦ ਅਸੀਂ ਸਾਨੂੰ ਸਟੇਟ ਬੋਡੀ ਵੱਲੋਂ ਜਿਹੜਾ ਹੁਕਮ ਲੱਗਿਆ, ਅਸੀਂ 11, 12 ਤੇ 13 ਤਰੀਕ ਨੂੰ ਆਪਣੀ ਜਿਹੜੀ ਅਚਨਚੇਤ ਛੁੱਟੀ ਆ ਉਹ ਭਰ ਕੇ ਅਸੀਂ ਆਪਣਾ ਜਿਹੜਾ ਰੋਸ ਮੁਜ਼ਾਹਰਾ, ਰੋਸ ਧਰਨੇ ਆ ਪੰਜਾਬ ਦੇ ਵਿੱਚ, ਇਹ ਅਸੀਂ ਕਰ ਰਹੇ ਹਾਂ ਸਾਥੀਓ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਜੋ ਸਾਡਾ ਪੰਜਾਬ ਦਾ ਸਾਂਝਾ ਥੜਾ ਬਣਿਆ, ਸਾਰੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਬਣਿਆ ਹੋਇਆ, ਉਹ ਜੋ ਸਾਨੂੰ ਥੱਲੇ ਹੁਕਮ ਲਾਊਗਾ ਉਹਦੇ ਹੁਕਮ ਦੇ ਅਨੁਸਾਰ ਹੀ ਜਿਹੜਾ ਅਗਲਾ ਸੰਘਰਸ਼ ਆ, ਚਾਹੇ ਇਸ ਤੋਂ ਹੋਰ ਵੀ ਤਿੱਖਾ ਹੋਵੇ, ਅਸੀਂ ਉਹਨੂੰ ਉਸ ਲੜਾਈ ਦੇ ਵਿੱਚ ਉਸ ਸੰਘਰਸ਼ ਨੂੰ ਜਿਹੜਾ ਲੜ ਕੇ ਕਾਮਯਾਬ ਕਰਾਂਗੇ।
ਇਸੇ ਤਰ੍ਹਾਂ ਤਰਨਤਾਰਨ ਵਿਖੇ ਵੀ ਬਿਜਲੀ ਮੁਲਾਜ਼ਮਾਂ ਨੇ ਦੂਸਰੇ ਦਿਨ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਰੱਖਿਆ। ਸਮੂਹ ਪ੍ਰਦਰਸ਼ਨਕਾਰੀਆਂ ਨੇ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਜਲਦ ਤੋਂ ਜਲਦ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ।
ਇਹ ਜਿੱਦਾਂ ਸਾਡੀ ਨਵੀਂ ਭਰਤੀ ਦੇ ਸੰਬੰਧ ਖਾਲੀ ਪਈਆਂ ਪੋਸਟਾਂ 45 ਤੋਂ 48 ਹਜ਼ਾਰ, ਉਹ ਅਸੀਂ ਕਹਿੰਦੇ ਆ ਵੀ ਉਹ ਦਵਾ ਦਵ ਰੈਗੂਲਰ ਭਰਤੀ ਹੋਣੀ ਚਾਹੀਦੀ ਆ। ਉਹ ਪੰਜਾਬ ਦੇ ਜਿਹੜੇ ਆ ਵਾਸੀ, ਉਹਨਾਂ ਦੀ ਹੋਣੀ ਚਾਹੀਦੀ ਆ ਬਾਕੀ ਦਰਜਾਂ ਦੇ ਹਿਸਾਬ ਦੇ ਨਾਲ। ਇੱਕ ਮੰਗਾ ਸਾਡੀ ਆ, ਜਿੱਦਾਂ ਐਲਡੀਸੀ ਤੋਂ ਪ੍ਰਮੋਟ ਜਾਂ ਹੋਰ ਕੈਟਾਗਰੀਆਂ ਵੱਖਰੇ ਵੱਖਰੇ ਪ੍ਰਮੋਟ ਹੁੰਦੇ ਆ, ਉਹਨਾਂ ਨੂੰ ਥੱਲੇ ਵਾਲਾ ਸਕੇਲ ਦਿੱਤਾ ਜਾਂਦਾ, ਉਹਨਾਂ ਨੂੰ 35,400 ਦਿੱਤਾ ਜਾਵੇ। ਇੱਕ ਸਾਡੇ ਜਿਹੜੇ ਪ੍ਰੋਬੇਸ਼ਨ ਪੀਰੀਅਡ ਆ, ਉਹ ਰੈਗੂਲਰ ਕਰਕੇ ਉਹ ਕੀਤਾ ਜਾਵੇ। ਇਲਮ ਵੀ ਕਾਫੀ ਭਰਤੀ ਆ। ਇੱਕ ਜਿਹੜੀਆਂ ਸਾਡੇ ਇਲਮ ਤੋਂ ਲਾਈਨਮੈਨ ਵਾ, ਉਹਨਾਂ ਦੀ ਪ੍ਰਮੋਸ਼ਨ ਖੋਲ੍ਹ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਲਾਈਨਮੈਨ ਬਣਾਇਆ ਜਾਵੇ ਟਾਈਮ ਬੈਕ ਕਰਾ ਕੇ। ਬਾਕੀ ਵੀ ਸਾਰੀਆਂ ਕੈਟਾਗਰੀਆਂ ਕਲੈਰੀਕਲ 'ਚ ਬਹੁਤ ਘੱਟ ਆ, ਬਹੁਤ ਹੀ ਜ਼ਿਆਦਾ ਮੁਲਾਜ਼ਮ ਪਿਸ ਰਹੇ ਆ। ਉਹ ਸਾਡੀਆਂ ਮੰਗਾਂ ਵੀ ਉਹਨਾਂ ਨੂੰ ਜਿਹੜੀਆਂ ਮੰਨੀਆਂ ਮੰਗਾਂ ਸਹਿਮਤੀ ਬਣ ਗਈ ਆ, ਉਹ ਜਲਦੀ ਤੋਂ ਜਲਦੀ ਲਾਗੂ ਕੀਤੀਆਂ ਜਾਣ। ਲਾਗੂ ਕਰਾਉਣ ਲਈ ਸਾਡਾ ਸਾਰਾ ਜਿਹੜਾ ਚੱਲ ਰਿਹਾ ਕੰਮ ਕਾਰ।